ਉਹ ਬੰਦਾ ਹੀ ਨਹੀਂ ਧਰਮੀ ਹੋ ਸਕਦਾ ਜਿਹੜਾ ਬੰਦਾ ਦੂਸਰੇ ਧਰਮ ਦੀ ਨਿੰਦਿਆ ਕਰੇ, ਦੂਸਰੇ ਧਰਮ ਦਾ ਨਿਰਾਦਰ ਕਰੇ, ਕਿਉਂਕਿ ਧਰਮ ਕੋਈ ਮਾੜਾ ਨਹੀਂ ਹੋਇਆ ਕਰਦਾ। ਧਰਮ ਦੇ ਅੰਦਰ ਬੰਦੇ ਮਾੜੇ ਜ਼ਰੂਰ ਹੋ ਸਕਦੇ ਆ, ਪਰ ਧਰਮ ਕਦੇ ਵੀ ਕੋਈ ਮਾੜਾ ਨਹੀਂ ਹੋਇਆ ਕਰਦਾ। ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਕਹਿੰਦੇ, ਪੀਰ ਜੀ, ਸੋਚ ਰਹੇ ਹੋਵੋਗੇ ਕਿਤੇ ਇਹ ਬੰਦਾ ਮੇਰੇ ਧਰਮ ਨੂੰ ਠੇਸ ਨਾ ਪਹੁੰਚਾ ਦੇਵੇ। ਜੋ ਅਸੀਂ ਤੁਹਾਡੇ ਨਾਲ ਤੁਸੀਂ ਵਾਅਦਾ ਕੀਤਾ ਹੈ, ਆਪਣੀ ਗੱਲ ਤੇ ਆਓ, ਸਾਡੀ ਗੱਲ ਮੰਨੋ, ਜੇ ਸਾਡੇ ਕੋਲੋਂ ਸਵਾਲ ਦਾ ਜਵਾਬ ਲੈਣਾ। ਹੁਣ ਪੀਰ ਦਸਤਗੀਰ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਦੇ ਕੋਲੋਂ ਆਪਣੇ ਸਵਾਲ ਦਾ ਜਵਾਬ ਵੀ ਲੈਣਾ। ਇਸ ਕਰਕੇ ਆਪਣੇ ਆਸਣ ਨੂੰ ਛੱਡਿਆ, ਆਪਣੀ ਗੱਦੀ ਨੂੰ ਛੱਡਿਆ, ਉਸ ਜਗ੍ਹਾ ਤੇ ਆਏ ਜਿੱਥੇ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਖੜ੍ਹੇ ਪੀਰ ਦਸਤਗੀਰ ਦੇ ਸਵਾਲਾਂ ਦਾ ਜਵਾਬ ਦੇ ਰਹੇ ਸਨ। ਜਦੋਂ ਪੀਰ ਦਸਤਗੀਰ ਉਸ ਜਗ੍ਹਾ ਦੇ ਉੱਤੇ ਆ ਕੇ ਖਲੋ ਜਾਂਦਾ ਹੈ ਨਾ, ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਪੀਰ ਦਸਤਗੀਰ ਦੇ ਲੱਗੇ ਆਸਣ ਦੇ ਉੱਤੇ, ਉਹਦੀ ਗੱਦੀ ਦੇ ਉੱਤੇ ਜਾ ਕੇ ਬੈਠ ਜਾਂਦੇ ਆ। ਜਦੋਂ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜਾ ਕੇ ਬੈਠੇ, ਮਹਾਰਾਜ ਕਹਿਣ ਲੱਗੇ, ਪੀਰ ਜੀ, ਦੱਸਿਓ, ਤੁਹਾਡਾ ਸਵਾਲ ਕੀ ਸੀ? ਕਹਿੰਦਾ, ਮਹਾਰਾਜ, ਮੇਰਾ ਸਵਾਲ ਏ ਕਿ ਰੱਬ ਦਾ ਕੰਮ ਕੀ ਹੈ? ਮਹਾਰਾਜ ਕਹਿੰਦੇ, ਜਵਾਬ ਲਓ, ਰੱਬ ਦਾ ਇੱਕ ਹੀ ਕੰਮ ਹੈ, ਰੱਬ ਨੀਵਿਆਂ ਨੂੰ ਉੱਚੇ ਕਰਦਾ ਤੇ ਉੱਚਿਆਂ ਨੂੰ ਨੀਵੇਂ ਕਰਦਾ। ਪੀਰ ਜੀ, ਪਹਿਲਾਂ ਤੁਸੀਂ ਉੱਚੀ ਜਗ੍ਹਾ ਤੇ ਬੈਠੇ ਸੀ, ਮੈਂ ਨੀਵੀਂ ਜਗ੍ਹਾ ਤੇ ਖੜ੍ਹਾ ਸੀ। ਹੁਣ ਮੈਂ ਉੱਚੀ ਜਗ੍ਹਾ ਤੇ ਬੈਠਾ ਹਾਂ ਤੇ ਤੁਸੀਂ ਨੀਵੀਂ ਜਗ੍ਹਾ ਤੇ ਖੜ੍ਹੇ ਹੋ। ਬਸ ਰੱਬ ਦਾ ਕੰਮ ਹੀ ਆਹ ਆ, ਰੱਬ ਦਾ ਇਹੀ ਕੰਮ ਹੈ, ਉਹ ਨੀਵਿਆਂ ਨੂੰ ਉੱਚੇ ਕਰਨਾ ਤੇ ਉੱਚਿਆਂ ਨੂੰ ਨੀਵੇਂ ਕਰਨਾ, ਕਿਉਂਕਿ ਰੱਬ ਦੇ ਰੰਗਾਂ ਨੂੰ ਕੋਈ ਨਹੀਂ ਜੇ ਪਿਆਰਿਓ ਜਾਣ ਸਕਦਾ। ਰੱਬ ਦਾ ਭੇਦ ਅੱਜ ਤੱਕ ਨਾ ਕਿਸੇ ਨੇ ਪਾਇਆ ਤੇ ਨਾ ਕੋਈ ਪਾ ਸਕਦਾ। ਅੱਜ ਬੰਦੇ ਦੀ ਜ਼ਿੰਦਗੀ ਦੇ ਅੰਦਰ ਖੁਸ਼ੀ ਹੈ, ਕੱਲ੍ਹ ਨੂੰ ਗਮੀ ਆ ਜਾਵੇ, ਇਹ ਕੌਣ ਜਾਣਦਾ? ਅੱਜ ਬੰਦੇ ਦੀ ਜ਼ਿੰਦਗੀ ਦੇ ਅੰਦਰ ਗਮੀ ਹੈ, ਕੱਲ੍ਹ ਨੂੰ ਪਰਮਾਤਮਾ ਦੀ ਨਜ਼ਰ ਸਵੱਲੀ ਹੋਵੇ, ਉਹਦੀ ਜ਼ਿੰਦਗੀ ਖੁਸ਼ੀਆਂ ਦੇ ਨਾਲ ਭਰ ਜਾਵੇ, ਕਿਸੇ ਨੂੰ ਪਤਾ ਹੈ? ਇਹ ਤੇ ਪਰਮਾਤਮਾ ਦੀ ਮਿਹਰ ਹੈ ਨਾ, ਇਹ ਤੇ ਪਰਮਾਤਮਾ ਦੀ ਕਿਰਪਾ ਹੈ ਨਾ। ਜਦੋਂ ਪਰਮਾਤਮਾ ਦੀ ਕਿਰਪਾ ਹੋਵੇ, ਕਹਿੰਦੇ ਭਿਖਾਰੀ ਤੇ ਰਾਜ ਕਰਾਵੇ। ਉਹ ਭਿਖਾਰੀਆਂ ਨੂੰ ਜਿਹੜੇ ਗਲੀਆਂ ਦੇ ਵਿੱਚ ਹੱਥਾਂ ਦੇ ਵਿੱਚ ਠੂਠੇ ਫੜ ਕੇ ਮੰਗਦੇ ਆ, ਮੇਰਾ ਪਰਮਾਤਮਾ ਉਹਨਾਂ ਨੂੰ ਰਾਜ ਭਾਗ ਬਖਸ਼ ਦਿੰਦਾ। ਪਰਮਾਤਮਾ ਦੀ ਨਜ਼ਰ ਸਵੱਲੀ ਹੋਵੇ, ਉਹ ਗੂੰਗਿਆਂ ਦੇ ਕੋਲੋਂ ਵੀ ਅਰਥ ਕਰਵਾ ਲੈਂਦਾ। ਪਰਮਾਤਮਾ ਦੀ ਕਿਰਪਾ ਹੋਵੇ, ਉਹ ਪਿੰਗਲਿਆਂ ਨੂੰ ਪਹਾੜਾਂ ਤੇ ਚੜ੍ਹਨ ਲਾ ਦਿੰਦਾ। ਇਹ ਪਰਮਾਤਮਾ ਦੀ ਕਿਰਪਾ ਹੈ। ਕਦੇ ਵੀ ਆਪਣੀ ਜ਼ਿੰਦਗੀ ਦੇ ਅੰਦਰ ਨਿਰਾਸ਼ ਨਹੀਂ ਹੋਣਾ। ਅੱਜ ਤੁਹਾਡੀ ਜ਼ਿੰਦਗੀ ਦੇ ਅੰਦਰ ਦੁੱਖ ਹੈ, ਪਰਮਾਤਮਾ ਦੀ ਕਿਰਪਾ ਹੋਵੇਗੀ, ਕੱਲ੍ਹ ਨੂੰ ਤੁਹਾਡੀ ਜ਼ਿੰਦਗੀ ਸੁੱਖਾਂ ਦੇ ਨਾਲ ਮਹਾਰਾਜ ਭਰ ਦੇਣਗੇ।
ਤੇ ਪਿਆਰਿਓ, ਕਦੇ ਹੰਕਾਰ ਵੀ ਨਹੀਂ ਕਰਨਾ, ਕਦੇ ਮਾਣ ਵੀ ਨਹੀਂ ਕਰਨਾ। ਅੱਜ ਪਰਮਾਤਮਾ ਨੇ ਤੁਹਾਨੂੰ ਅਮੀਰੀ ਦਿੱਤੀ ਹੈ, ਪੈਸਾ ਦਿੱਤਾ ਹੈ, ਦੁਨਿਆਵੀ ਸੁੱਖ ਦਿੱਤੇ ਹੈ। ਇਹ ਨਹੀਂ ਪਤਾ ਪਰਮਾਤਮਾ ਦੀ ਦਿੱਤੀ ਦਾਤ ਇਹ ਕਦੋਂ ਖੋਹ ਲਵੇ, ਕਦੋਂ ਵਾਪਸ ਲੈ ਲਵੇ। ਸ਼ੁਕਰਾਨਾ ਤੇ ਕਰਨਾ ਏ, ਪਰ ਦਿੱਤੀਆਂ ਦਾਤਾਂ ਦਾ ਕਦੇ ਮਾਣ ਨਾ ਕਰੀਏ, ਹੰਕਾਰ ਨਾ ਕਰੀਏ। ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਪੀਰ ਦਸਤਗੀਰ ਦੇ ਤੀਸਰੇ ਸਵਾਲਾਂ ਦਾ ਜਵਾਬ ਦਿੰਦਿਆਂ ਕਹਿੰਦੇ ਨੇ, ਪੀਰ ਜੀ, ਰੱਬ ਦੀਆਂ ਰੰਗਾਂ ਨੂੰ ਕੋਈ ਨਹੀਂ ਜਾਣਦਾ। ਇਹ ਪਰਮਾਤਮਾ ਦੇ ਰੰਗ ਨੇ। ਸਤਿਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਤੀਸਰੇ ਸਵਾਲ ਦਾ ਜਵਾਬ ਕਿਉਂ ਦੇ ਰਹੇ ਨੇ?